ਹਾਂ, ਇਹਦੇ ਦੋ ਪਰਪਸ ਸੀਗੇ ਜੀ। ਪਹਿਲਾ ਤਾਂ ਸੀਗਾ ਕਿ ਹਰ ਸ਼ੁੱਕਰਵਾਰ ਨੂੰ ਮੈਂ ਖੁਦ ਕੰਪੇਨ ਕਰਦਾ ਔਰ ਸਾਡੇ ਸਾਰੇ ਸਿਵਲ ਸਰਜਨ, ਸਾਰੇ ਐਸਐਮਓ, ਸਾਰੇ ਮੈਡੀਕਲ ਅਫਸਰ, ਹਾਂਜੀ, ਡੇਂਗੂ ਵਾਸਤੇ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਤੇ ਜਿੰਨੇ ਸਾਡੇ ਆਸ਼ਾ ਵਰਕਰ ਹੈ, ਹਰ ਪਿੰਡ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਉਹ ਕਮੇਟੀ ਬਣਾਈ ਆ, 15 ਮੈਂਬਰੀ ਕਮੇਟੀ ਆ, ਜਿਹਦੇ 'ਚ ਆਸ਼ਾ ਵਰਕਰ ਆ, ਲੇਡੀ ਪੰਚਾਇਤ ਮੈਂਬਰਸ ਆ, 15 ਮੈਂਬਰ ਹੁੰਦੇ ਉਹਦੇ ਸਾਰੇ ਸਾਰੇ ਸੈਗਮੈਂਟਸ ਦੇ, ਯੂਥ ਦੇ ਵੀ, ਦਲਿਤ ਭਾਈਚਾਰੇ ਦੇ ਵੀ, ਸਾਰੇ ਭਾਈਚਾਰਿਆਂ ਦੇ, ਔਰ 15 ਮੈਂਬਰ ਦੀ ਕਮੇਟੀ ਹੁੰਦੀ ਆ। ਤੇ ਉਹਦੇ ਜਿਹੜੀ ਕਮੇਟੀ ਆ ਉਹ ਘਰ ਘਰ ਜਾ ਕੇ ਲੋਕਾਂ ਨੂੰ ਜਾਣਕਾਰੀ ਵੀ ਦਿੰਦੀ ਆ ਔਰ ਉਹਨਾਂ ਦੇ ਜਿਹੜੇ ਕੂਲਰ ਹੁੰਦੇ ਆ, ਫਰਿੱਜ ਦੇ ਟਰੇ ਹੈਗੇ ਆ, ਔਰ ਜਿੰਨੇ ਕੋਈ ਆਪਾਂ ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਬੜੀ ਚੰਗੀ ਗੱਲ ਹੈ। ਤੇ ਉਹਦੇ ਵਿੱਚ ਇਹ ਮੱਛਰ ਬਰੀਡ ਕਰਦਾ ਔਰ ਦਿਨੇ ਕੱਟਦਾ, ਜਾਂ ਕਿਤੇ ਆਪਣੇ ਆਸੇ-ਪਾਸੇ ਪਾਣੀ ਖੜਾ ਹੋਇਆ, ਸੋ ਉਹਦੀ ਜਾਣਕਾਰੀ ਵੀ ਦਿੰਦੇ ਆ ਤੇ ਉਹਨੂੰ ਡਿਸਟਰੋਏ ਵੀ ਕਰਦੇ ਆ, ਉਹਨਾਂ ਨੂੰ ਸਿਖਾਉਂਦੇ ਵੀ ਆ, ਕਿਉਂਕਿ ਜੇ ਮੰਨ ਲਓ ਡੈਂਗੀ ਦਾ ਮੱਛਰ ਤੁਹਾਡੇ ਘਰ ਦੇ ਵਿੱਚ ਨਹੀਂ ਹੋਏਗਾ ਤਾਂ ਤੁਹਾਨੂੰ ਡੇਂਗੂ ਨਹੀਂ ਹੋਏਗਾ ਜੀ। ਤੇ ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਜੀ, ਜਿਹੜੇ 3 ਕਰੋੜ ਲੋਕ ਹੈ, ਅਸੀਂ ਆਪਣੀ ਆਪਣੀ ਪ੍ਰੋਟੈਕਸ਼ਨ ਕਰੀਏ। ਤੇ ਇਹਦੇ ਬਾਰੇ ਅਸੀਂ ਹੁਣ ਜਿਹੜੇ ਹੈਗੇ ਆ 20,000 ਆਸ਼ਾ ਵਰਕਰ ਔਰ ਜਿਹੜੇ 38,000 ਦੇ ਕਰੀਬ ਜਿਹੜੇ ਹੈਗੇ ਆ ਨਰਸਿੰਗ ਸਟੂਡੈਂਟਸ ਨੂੰ ਟ੍ਰੇਨਿੰਗ ਦੇ ਚੁੱਕੇ ਆ, ਬਾਕੀਆਂ ਨੂੰ ਵੀ ਸਾਰਿਆਂ ਨੂੰ ਦੇ ਦਾਂਗੇ। ਇਸੇ ਤਰ੍ਹਾਂ ਜਿੰਨੇ ਸਾਡੇ ਸਕੂਲ ਕਾਲਜਸ ਦੇ ਟੀਚਰਸ ਆ, ਉਹਨਾਂ ਨੂੰ ਵੀ ਜਿਹੜੀ ਜਾਣਕਾਰੀ ਦੇ ਰਹੇ ਆ, ਉਹਨਾਂ ਨੂੰ ਵੀ ਇਹ ਦੇ ਰਹੇ ਆ, ਉਹਨਾਂ ਨੂੰ ਅਸੀਂ ਜਿਹੜੀ ਹੈਗੀ ਆ ਇਹ ਟ੍ਰੇਨਿੰਗ ਦੇ ਰਹੇ ਆ ਤੇ ਅੱਗੇ ਉਹ ਬੱਚਿਆਂ ਨੂੰ ਟ੍ਰੇਨਿੰਗ ਦੇਣਗੇ। ਉਹ ਸਾਡੀ ਟੀਚਰਸ ਦੀ ਟ੍ਰੇਨਿੰਗ ਤਕਰੀਬਨ ਹੋ ਗਈ ਆ, ਮਾਸਟਰ ਟ੍ਰੇਨਰਸ। ਤੇ ਦੂਜਾ ਅਸੀਂ ਹਰ ਜਿਹੜਾ ਸਕੂਲ ਹੈ ਉਹਦੇ ਵਿੱਚ ਜਿਹੜੇ ਵਿਜ਼ਨ ਚਾਰਟ ਦਿੱਤੇ ਆ ਜੀ, ਜਿਹਦੇ ਨਾਲ ਨਿਗਾਹ ਟੈਸਟ ਕਰਦੇ ਆ। ਬਹੁਤ ਸਾਰੇ ਬੱਚਿਆਂ ਦੀ ਨਿਗਾਹ ਕਮਜ਼ੋਰ ਹੁੰਦੀ ਹੈ ਤੇ ਜਦੋਂ ਬੱਚਾ ਵੱਡਾ ਹੋ ਜਾਂਦਾ, ਉਹ ਕਿਤੇ ਨੌਕਰੀ ਲੈਣ ਜਾਂਦਾ, ਉਹਨੂੰ ਕਹਿੰਦਾ ਵੀ ਤੇਰੀ ਤੇ ਇੱਕ ਅੱਖ 'ਚ ਨਿਗਾਹ ਹੀ ਨਹੀਂ ਗੀ ਜਾਂ ਤੂੰ ਤਾਂ ਕਲਰ ਬਲਾਈਂਡ ਹੈਗਾ। ਤੇ ਉਹ ਸਾਰੀ ਜਿਹੜੀ ਵਿਜ਼ਨ ਚੈੱਕ ਕਰਨਗੇ ਲੋਕਾਂ ਦੀ, ਬੱਚਿਆਂ ਦੀ, ਤੇ ਫਿਰ ਜਿਹਨਾਂ ਨੂੰ ਲੋੜ ਹੋਏਗੀ ਉਹਨਾਂ ਨੂੰ ਰੈਫਰ ਕਰਨਗੇ। ਸਾਡਾ ਉੱਥੇ ਸਾਡੀ ਟੀਮ ਜਾਏਗੀ, ਜਿਹੜੀ RBSK ਦੀ ਆ, ਜਿਹੜੀ ਸਕੂਲ ਹੈਲਥ ਦੀ ਟੀਮ ਆ, ਉਹ ਜਾਏਗੀ ਔਰ ਅਸੀਂ ਉਹਨਾਂ ਦਾ ਟੈਸਟ ਕਰਕੇ ਨੰਬਰ ਦੇਖ ਕੇ ਉਹਨਾਂ ਨੂੰ ਐਨਕਾਂ ਫ੍ਰੀ ਦਿੰਦੇ ਹਾਂ ਅਸੀਂ, ਤਾਂ ਕਿ ਕੋਈ ਵੀ ਬੱਚਾ ਜਿਹੜਾ ਹੈਗਾ ਉਹ ਮਤਲਬ ਕਿ ਨਿਗਾਹ ਖੋਣੀਓਂ ਅਪਾਹਜ ਨਾ ਰਹਿ ਜਾਏ ਉਹ। ਤੇ ਇਹਦੇ ਨਾਲ ਨਾਲ ਬੱਚੇ ਦਾ ਹਾਈਟ weight ਕਰਨਗੇ ਤੇ ਉਹਨਾਂ ਦਾ ਹੀਮੋਗਲੋਬਿਨ ਵੀ ਜਿਹੜਾ ਨੀਅਰੈਸਟ ਆਮ ਆਦਮੀ ਕਲੀਨਿਕਸ ਦੇ ਵਿੱਚ ਜਾਂ ਜਿਹੜਾ ਸਾਡਾ ਹੈਲਥ ਐਂਡ ਵੈਲਨੈਸ ਸੈਂਟਰ ਆ ਉਹਦੇ ਵਿੱਚ ਚੈੱਕ ਕਰਾਉਣਗੇ। ਸੋ ਇਹਨਾਂ ਦੀ ਟੀਚਰਸ ਦੀ ਕੋਲੈਬੋਰੇਸ਼ਨ ਦੇ ਨਾਲ ਅਸੀਂ ਜਿਹੜਾ ਹੈਗਾ ਇਹ ਸਾਰੇ ਜਿਹੜੇ ਪ੍ਰੋਜੈਕਟਸ ਹੈ, ਇਹਨਾਂ ਨੂੰ ਅਸੀਂ ਜਿਹੜਾ ਪੰਜਾਬੀਆਂ ਨੂੰ ਸਿਹਤਮੰਦ ਪੰਜਾਬ, ਜੋ ਰੰਗਲਾ ਪੰਜਾਬ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਉਹ ਅਸੀਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੈਂ ਕਿਉਂਕਿ ਐਜ਼ ਅ ਟੀਮ ਲੀਡਰ ਮੈਂ I try to lead it from the front. So ਇਹ ਪਹਿਲਾ ਇਸ਼ੂ ਸੀਗਾ ਜੀ।
ਵੈਸੇ ਖੁਸ਼ੀ ਦੀ ਗੱਲ ਹੈ, ਪੰਜਾਬ ਸਰਕਾਰ ਦੋ ਗੱਲਾਂ ਵੱਲ ਤਾਂ ਬਹੁਤ ਧਿਆਨ ਦੇ ਰਹੀ ਹੈ, ਸਿਹਤ ਵੱਲ ਤੇ ਪੜ੍ਹਾਈ ਵੱਲ।
ਜੀ, ਰੁਜ਼ਗਾਰ ਵੀ ਕਹਿ ਸਕਦੇ ਹੋ ਤੁਸੀਂ ਜੀ ਕੋਈ।
ਜ਼ਿਆਦਾ ਜਿਹੜਾ
ਨਹੀਂ ਨਹੀਂ, ਰੁਜ਼ਗਾਰ ਦੇ ਵਿੱਚ ਦੇਖੋ ਨਹੀਂ, ਸਾਰਿਆਂ ਵੱਲ ਦੇ ਰਹੀ ਹੈ ਜੀ। ਜੇ ਕਿਸਾਨਾਂ ਦੇ ਖੇਤਾਂ ਤੱਕ, ਕੱਲੇ ਕੱਲੇ ਖੇਤ ਤੱਕ ਜੇ ਪਾਣੀ ਪਹੁੰਚ ਰਿਹਾ, ਕੋਈ ਕਹਿੰਦਾ 40 ਸਾਲ ਬਾਅਦ, ਕੋਈ 35 ਸਾਲ, ਉਧਰ ਵੀ ਦੇ ਰਹੇ ਆ। ਓਵਰਆਲ ਡਿਵੈਲਪਮੈਂਟ, ਇੰਡਸਟਰੀ ਵੱਲ ਧਿਆਨ ਦੇ ਰਹੀ ਹੈ ਜੀ। ਉਹਨਾਂ ਦੇ ਨਾਲ ਡਾਇਲੋਗ ਕਰਕੇ ਉਹਨਾਂ ਨੂੰ ਜਿਹੜਾ ਫੈਸਿਲਿਟੇਟ ਹੈ, ਜਿਹੜੀ ਈਜ਼ ਆਫ ਡੂਇੰਗ ਬਿਜ਼ਨਸ ਹੈ, ਇੰਡਸਟਰੀ ਵੱਲ ਵੀ ਦੇ ਰਹੀ ਹੈ, ਰੁਜ਼ਗਾਰ ਵੱਲ ਵੀ ਦੇ ਰਹੀ ਹੈ। ਲੋਕਾਂ ਨੂੰ ਜਿਹੜੀਆਂ ਸਿਵਿਕ ਕਮਿਊਨਿਟੀਜ਼ ਆ ਉਹਦੇ ਵਾਸਤੇ, ਚਾਹੇ ਆਪਣੀਆਂ ਜਿਹੜੀਆਂ ਕਲੋਨੀਜ਼ ਹੈਗੀਆਂ, ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਪਿਛਲੇ ਜਿਹੜੀਆਂ ਮਤਲਬ ਅਕਾਲੀ, ਬੀਜੇਪੀ, ਕਾਂਗਰਸ ਵਾਰੀ ਵਾਰੀ ਸਰਕਾਰਾਂ ਬਣੀਆਂ, ਪਿਛਲੇ 30 ਸਾਲ ਦੇ ਵਿੱਚ ਜਿਹੜੀ ਹੈਗੀ ਆ ਉਹ ਹੈਫੈਜ਼ਰਡ, ਅਨਪਲੈਨਡ ਜਿਹੜੀ ਸਾਡੀ ਅਰਬਨਾਈਜੇਸ਼ਨ ਹੋਈ ਆ।
ਔਰ ਉਹਦੇ ਨਾਲ ਨਾ ਤਾਂ ਉਹਦੇ 'ਚ ਉਹਨਾਂ ਨੇ ਕੋਈ ਪਾਰਕ ਦੀ ਜਗ੍ਹਾ ਛੱਡੀ ਆ, ਨਾ ਕੋਈ ਪਾਰਕਿੰਗ ਦੀ ਜਗ੍ਹਾ ਹੈਗੀ ਆ, ਨਾ ਸੜਕਾਂ ਪ੍ਰੋਪਰ ਹੈ ਜਿੰਨੀਆਂ ਹੋਣੀਆਂ ਚਾਹੀਦੀਆਂ, ਨਾ ਸੀਵਰੇਜ ਹੈ ਔਰ ਨਾ ਹੀ ਕੋਈ ਉਹਦੇ 'ਚ ਵਾਟਰ ਸਪਲਾਈ ਦਾ ਸਿਸਟਮ ਹੈ। ਇਹ ਸਾਰੇ ਲੋਕਾਂ ਨੂੰ ਬਿਜਲੀ ਦੇ ਕਨੈਕਸ਼ਨ ਤੱਕ ਨਹੀਂ ਮਿਲਦੇ ਜੀ, ਕਿਉਂਕਿ ਉਹਨਾਂ ਨੇ ਬਿਜਲੀ ਦਾ ਇਨਫਰਾਸਟ੍ਰਕਚਰ ਲਾਇਆ ਹੀ ਨਹੀਂ ਹੈ। ਜਿਹੜਾ ਜਿਹੜਾ ਡਿਵੈਲਪਰ ਹੁੰਦਾ, ਉਹਨੇ ਜਿਹੜਾ ਕਾਲੋਨੀ ਦਾ ਸਾਰਾ ਇਨਫਰਾਸਟ੍ਰਕਚਰ ਡਿਵੈਲਪ ਕਰਕੇ, ਟਰਾਂਸਫਾਰਮਰ ਲਾ ਕੇ ਉਹਨੇ ਹੈਂਡਓਵਰ ਕਰਨਾ ਹੁੰਦਾ, ਅਦਰਵਾਈਜ਼ ਪੀਐਸਪੀਸੀਐਲ ਵਾਲੇ।
ਡਾਕਟਰ ਸਾਹਿਬ, ਜਿਹੜਾ 10 ਲੱਖ ਰੁਪਏ ਦਾ ਬੀਮਾ ਸ਼ੁਰੂ ਕੀਤਾ ਹੈ ਹਰ ਬੰਦੇ ਦਾ, ਉਹ ਜਰਾ ਦੱਸਿਓ ਬੱਚਾ, ਉਹ ਜਾਣਾ ਜ਼ਰੂਰੀ।
ਹਾਂ, ਮੈਂ ਇਹਦੇ ਤੇ ਵੀ ਆ ਜਾਂਦਾ ਜੀ। ਆਪਾਂ ਚਲੋ ਇਹ ਹੋ ਗਿਆ ਜੀ ਆਪਣਾ।
ਮੰਤਰੀ ਸਾਹਿਬ, ਤੁਹਾਡਾ ਸਿਵਲ ਹਸਪੀਟਲ ਆਉਣ ਦਾ ਕੀ ਮੋਟਿਵ ਹੈ ਜੀ?
ਨਹੀਂ ਨਹੀਂ ਸਰ, ਜਿਹੜੇ ਅੱਜ ਤੁਸੀਂ ਘਰਾਂ ਦੇ ਵਿੱਚ ਕਿੰਨੇ ਕੁ ਲਾਰਵੇ ਮਿਲੇ ਨੇ ਜਿਹੜੇ ਅੱਜ ਤੁਸੀਂ ਚੈਕਿੰਗ ਕਰਕੇ ਆਏ?
ਹਾਂ, ਅਸੀਂ ਤਕਰੀਬਨ ਤਕਰੀਬਨ ਜਿਹੜੇ ਘਰਾਂ ਦੇ ਵਿੱਚ ਤੁਸੀਂ ਦੇਖਿਆ ਹੈਗਾ, ਤੁਸੀਂ ਵੀ ਮੇਰੇ ਨਾਲ ਗਏ ਹੋ, ਵੀ ਲੋਕਾਂ ਦੇ ਅਕਸਰ ਗਮਲੇ ਪਏ ਹੋਏ ਸੀ ਜੀ, ਕਿਤੇ ਕੋਈ ਡੱਬਾ ਪਿਆ ਹੋਇਆ ਸੀ ਜਾਂ ਪੰਛੀਆਂ ਲਈ ਕਟੋਰੇ ਰੱਖੇ ਹੋਏ ਸੀਗੇ, ਉਹਨਾਂ ਸਾਰਿਆਂ 'ਚ ਮਿਲੇ ਆ। ਜਿਹੜੀ ਕਲੋਨੀ 'ਚ ਅਸੀਂ ਗਏ ਆ, ਉੱਥੇ ਜ਼ਿਆਦਾ ਏਸੀ ਸੀਗੇ, ਨਹੀਂ ਤਾਂ ਜਿੰਨੇ ਜਿਹੜੇ ਡੈਜ਼ਰਟ ਕੂਲਰ ਆ, ਉਹਦੇ ਵਿੱਚ ਵੀ ਸਾਨੂੰ ਸਾਰਿਆਂ 'ਚੋਂ ਮਿਲਦਾ ਹੈਗਾ। ਜਿਹੜੇ ਪੁਰਾਣੇ ਕਿਸਮ ਦੇ ਫਰਿੱਜ ਆ, ਜਿਹਨਾਂ ਦੇ ਨੀਚੇ ਟਰੇ ਹੁੰਦੀ ਸੀ, ਉਹਨਾਂ ਦੇ ਵਿੱਚ ਵੀ ਮਿਲਦਾ। ਘਰ ਦੇ ਅੰਦਰ ਹੈਗਾ ਜੀ, ਮਤਲਬ ਬੱਚੇ ਉੱਥੇ ਸੁੱਤੇ ਪਏ ਆ, ਕੂਲਰ ਦੀ ਹਵਾ ਉੱਥੇ ਸਿੱਧੀ ਉੱਥੇ ਜਾ ਰਹੀ ਹੈ ਜੀ। ਇਹ ਸਾਰਾ ਜਿਹੜਾ ਹੈਗਾ, ਇਹ ਲੋਕਾਂ ਨੂੰ ਐਜੂਕੇਸ਼ਨ ਦੀ ਲੋੜ ਆ। ਸਾਨੂੰ ਕਾਫੀ ਘਰਾਂ 'ਚੋਂ ਮਿਲਿਆ ਜੀ, ਕਾਫੀ ਘਰਾਂ 'ਚੋਂ ਮਿਲਿਆ। ਔਰ ਅਸੀਂ ਇਹਦਾ ਪਹਿਲਾਂ ਹੁੰਦਾ ਸੀ ਕਿ ਜਦੋਂ ਡੈਂਗੀ ਦਾ ਹੁੰਦਾ ਸੀ, ਫਿਰ ਸਾਡੇ ਬੰਦੇ ਉੱਥੇ ਜਾਂਦੇ ਸੀ। ਅਸੀਂ ਹੁਣ ਜਿਹੜੇ ਤੁਹਾਨੂੰ ਜਿੰਨੇ ਵੀ ਸਾਡੇ ਨਰਸਿੰਗ ਸਟੂਡੈਂਟ ਆ, ਆਸ਼ਾ ਵਰਕਰ ਹੈ, ਸਿਹਤ ਕਮੇਟੀਆਂ ਹੈਗੀਆਂ, ਅਸੀਂ ਨਾ ਉਹਦੇ 'ਚ ਉਹਦਾ ਲਾਰਵਾ ਇੰਡੈਕਸ ਦੇਖਦੇ ਹਾਂ ਵੀ ਕਿੰਨੇ ਘਰਾਂ 'ਚੋਂ ਲਾਰਵਾ ਮਿਲਿਆ, ਕਿੰਨੇ ਕੰਟੇਨਰ 'ਚੋਂ ਲਾਰਵਾ ਮਿਲਿਆ। ਉਹਦੇ ਹਿਸਾਬ ਨਾਲ ਅਸੀਂ ਫਿਰ ਪਹਿਲਾਂ ਹੀ ਫੋਗਿੰਗ ਕਰਦੇ ਹਾਂ। ਔਰ ਇੱਕ ਕੋਆਰਡੀਨੇਸ਼ਨ ਕਮੇਟੀ ਬਣਾਈ ਆ, ਜਿਵੇਂ ਤੁਸੀਂ ਦੇਖਿਆ ਵੀ ਐਸਡੀਐਮ ਸਾਹਿਬ ਵੀ ਆਏ ਹੋਏ ਆ, ਮਿਊਨਿਸਪਲ ਕਾਰਪੋਰੇਸ਼ਨ ਵਾਲੇ ਵੀ ਆਏ ਹੋਏ ਆ, ਵਾਟਰ ਸਪਲਾਈ ਸੈਨੀਟੇਸ਼ਨ ਵਾਲੇ ਵੀ ਨਾਲ ਹੁੰਦੇ ਆ, ਸਾਰੇ ਮਹਿਕਮੇ ਇਕੱਠੇ ਹੋ ਗਏ, ਕਿਉਂਕਿ ਜਿਹੜਾ ਪਾਣੀ ਦੀ ਟੈਸਟਿੰਗ ਇਹਨਾਂ ਮਹਿਕਮੇ ਨੇ ਕਰਨੀ ਆ। ਜੇ ਕਿਤੇ ਬਿਮਾਰੀ ਹੋ ਗਈ, ਫਿਰ ਸਿਹਤ ਮਹਿਕਮੇ ਨੇ ਆ ਕੇ ਇਲਾਜ ਕਰਨਾ ਔਰ ਫਿਰ ਉਸ ਤੋਂ ਬਾਅਦ ਅਸੀਂ ਜਿਹੜੀ ਬਾਇਓਲੋਜੀਕਲ ਆ ਜਾਂ ਬੈਕਟੀਰੀਓਲੋਜੀਕਲ ਆ, ਉਹ ਟੈਸਟਿੰਗ ਅਸੀਂ ਕਰਦੇ ਆ। ਬਾਕੀ ਸਾਰੇ ਪੈਰਾਮੀਟਰ ਜਿਹੜੇ ਹੈਗੇ ਆ, ਉਹ ਵਾਟਰ ਸਪਲਾਈ ਸੈਨੀਟੇਸ਼ਨ ਤੇ ਲੋਕਲ ਬਾਡੀਜ਼ ਕਰਦੀ ਹੈਗੇ।
ਮੰਤਰੀ ਸਾਹਿਬ, ਤੁਸੀਂ ਸਿਵਲ ਹਸਪੀਟਲ ਕਿਹੜੀ ਜਾਂਚ ਦੇ ਆਏ?
ਹਾਂ, ਅੱਜ ਮੈਂ ਹੁਣ ਇਹਦੇ ਤੇ ਗੱਲ ਕਰਦਾ ਜੀ। ਇਹ ਮੇਰੇ ਵਾਸਤੇ ਜਿਹੜਾ ਹੈਗਾ ਜੀ, ਇਹ ਬਹੁਤ ਇੱਕ ਜਿਹੜਾ ਦੁਖਦਾਈ ਇੱਥੇ ਜਿਹੜੀ ਘਟਨਾ ਹੋਈ ਹੈ। ਔਰ ਸਾਡੇ, ਮੈਂ ਬੜੇ ਅਫਸੋਸ ਨਾਲ ਕਹਿੰਦਾ ਵੀ ਸਾਡੇ ਇੱਕ ਗਾਇਨਾਕੋਲੋਜਿਸਟ ਵੱਲੋਂ ਇੱਕ ਇਨਸਾਨੀਅਤ ਔਰ ਮੈਡੀਕਲ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਸ਼ਰਮਸਾਰ ਕਰਨ ਵਾਲੀ ਜਿਹੜੀ ਉਹਨਾਂ ਦਾ ਬਿਹੇਵੀਅਰ ਹੈ, ਕੰਡਕਟ ਹੈ। ਔਰ ਜਿਹਦੇ ਨਾਲ ਇੱਥੇ ਕੋਈ ਇੱਕ ਪ੍ਰੈਗਨੈਂਟ ਲੇਡੀ ਆਈ ਸੀ ਔਰ ਉਹ ਜਿਹੜੀ ਲੇਡੀ ਡਾਕਟਰ ਸੀ ਉਹ ਛੁੱਟੀ ਤੇ ਸੀ, ਜਿਹੜਾ ਮੈਡੀਕਲ ਅਫਸਰ ਔਨ ਡਿਊਟੀ ਸੀ ਔਰ ਛੁੱਟੀ ਉਹਦੀ ਅਨਆਥੋਰਾਈਜ਼ਡ ਸੀ, ਛੁੱਟੀ ਲੈ ਕੇ ਨਹੀਂ ਗਈ ਸੀ ਉਹ। ਉਹਨੇ ਉਹਨੂੰ ਇਨਫੋਰਮ ਕੀਤਾ। ਮੈਂ ਕਹਿੰਦਾ ਕੋਈ ਵੀ ਹੋਵੇ ਜੀ, ਇਹੋ ਜਿਹੇ ਵੇਲੇ ਤਾਂ ਮੈਂ ਸਾਰੀ ਉਮਰ ਮੈਂ ਖੁਦ ਡਾਕਟਰੀ ਕੀਤੀ ਆ, ਜੇ ਤੁਸੀਂ ਕਿਸੇ ਪ੍ਰਾਈਵੇਟ ਡਾਕਟਰ ਨੂੰ ਵੀ ਕਹੋਗੇ ਤਾਂ ਉਹ ਕਹੇਗਾ ਇਸ ਵੇਲੇ ਆ ਕੇ ਤੁਹਾਡੇ ਇੱਕ ਦੂਜੇ ਦੀ ਅਸੀਂ ਮਦਦ ਵੀ ਕਰਦੇ ਆ। ਕੋਈ ਵੀ ਜਿਹਦੇ ਵਿੱਚ ਥੋੜ੍ਹੀ ਮੋਟੀ ਇਨਸਾਨੀਅਤ ਵੀ ਹੋਏਗੀ, ਉਹ ਆ ਕੇ ਕਰੇਗਾ ਵੀ ਆਪਣਾ ਜਿਹੜੀ ਲਾਈਫ ਹੈ ਸਾਡੇ ਵਾਸਤੇ ਸੈਕਰੋਸੈਂਕਟ ਹੈ ਔਰ ਸਾਡੇ ਮੈਡੀਕਲ ਐਥਿਕਸ ਵੀ ਆ। ਉਹਦਾ ਕੰਡਕਟ ਜਿਹੜਾ ਹੈਗਾ ਉਹ ਮਤਲਬ ਕਿ ਮੈਡੀਕਲ ਐਥਿਕਸ ਦੀ ਵੀ ਵਾਇਲੇਸ਼ਨ ਹੈ, ਲਾਅ ਦੀ ਵੀ ਵਾਇਲੇਸ਼ਨ ਹੈ। ਇਹ ਮਤਲਬ ਕੋਈ ਗਲਤੀ ਨਹੀਂ ਹੈ, ਗੁਨਾਹ ਹੈ ਇਹ ਬਹੁਤ ਵੱਡਾ। ਔਰ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ, ਚਾਹੇ ਅਰਵਿੰਦ ਕੇਜਰੀਵਾਲ ਜੀ ਹੋਣ ਔਰ ਮਨੀਸ਼ ਸਿਸੋਦੀਆ ਜੀ, ਕਿਸੇ ਕਿਸਮ ਦੀ ਵੀ ਕਰਪਸ਼ਨ ਦੀ, ਚਾਹੇ ਉਹ ਫਾਈਨੈਂਸ਼ੀਅਲ ਹੋਵੇ, ਮੋਰਲ ਹੋਵੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗ੍ਰੈਟੀਫਿਕੇਸ਼ਨ ਦੀ ਹੋਵੇ। ਔਰ ਲੇਡੀ ਡਾਕਟਰ ਦੀਆਂ ਪਹਿਲਾਂ ਵੀ ਕੰਪਲੇਂਟਸ ਆਉਂਦੀਆਂ ਸੀ, ਅਸੀਂ ਉਹਨੂੰ ਬੜੀ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਐਸਐਮਓ ਸਾਹਿਬ ਨੇ, ਸਿਵਲ ਸਰਜਨ ਮੈਡਮ ਨੇ ਔਰ ਅਸੀਂ, ਲੇਕਿਨ ਜਿਹੜਾ ਇਹ ਵਾਲਾ ਵਾਕਿਆ ਹੋਇਆ, ਇਹਦੇ ਵਿੱਚ ਐਸਐਮਓ ਸਾਹਿਬ ਨੇ ਖੁਦ ਫੋਨ ਕੀਤਾ ਜੀ। ਮੈਂ ਇਹਦੇ ਬਾਵਜੂਦ ਵੀ ਜਦੋਂ ਇਹਦੀ ਖਬਰ ਆਈ ਹੈ ਜੀ, ਮੇਰੇ ਕੋਲ ਜਦੋਂ ਖਬਰ ਪਹੁੰਚੀ ਹੈ, ਤਾਂ ਮੈਂ ਤਿੰਨ ਮੈਂਬਰੀ ਕਮੇਟੀ, ਜਿਹਦੇ 'ਚ ਇੱਕ ਐਸਐਮਓ ਸਾਹਿਬ ਔਰ ਦੋ ਗਾਇਨਾਕੋਲੋਜਿਸਟ ਨੂੰ ਭੇਜਿਆ। ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਉਹਨਾਂ ਨੇ ਪ੍ਰਾਈਮਾ ਫੇਸ਼ਾਈ ਉਹਨਾਂ ਨੇ ਕਿਹਾ ਵੀ ਲੇਡੀ ਡਾਕਟਰ ਦੀ ਜਿਹੜੀ ਹੈਗੀ ਆ ਉਹ ਗਲਤੀ ਆ, ਤੇ ਕਿਉਂਕਿ ਜੋ ਮਾਨ ਗਵਰਨਮੈਂਟ ਦੀ ਪਾਲਿਸੀ ਆ, ਅਸੀਂ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਜਿਹੜਾ ਮਿਸਬਿਹੇਵੀਅਰ ਆ ਉਹ ਟੋਲਰੇਟ ਨਹੀਂ ਕਰਦੇ, ਤੇ ਇਸ ਕਰਕੇ ਸ਼ੀ ਸਟੈਂਡ ਸਸਪੈਂਡਡ ਜੀ, ਉਹਨੂੰ ਸਸਪੈਂਡ ਕੀਤਾ ਜਾਏਗਾ। ਔਰ ਮੈਂ ਸਖਤ ਵਾਰਨਿੰਗ ਦੇਣਾ ਚਾਹੁੰਦਾ ਵੀ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਹੈ, ਆਪਣੀ ਇਮਾਨਦਾਰੀ ਨਾਲ ਕਰੋ। ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ, ਰਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ, ਬਟ ਤੁਸੀਂ ਸਰਵਿਸ ਦੇ ਵਿੱਚ ਰਹਿ ਕੇ ਤੇ ਤੁਸੀਂ ਆਪਣੇ ਪੂਰੀ ਲਗਨ ਦੇ ਨਾਲ, ਸ਼ਰਧਾ ਦੇ ਨਾਲ, ਪੇਸ਼ੈਂਟ ਪ੍ਰਤੀ ਹਮਦਰਦੀ ਵਾਲੇ ਰਵੱਈਏ ਦੇ ਨਾਲ ਔਰ ਐਮਪਥੀ ਦੇ ਨਾਲ ਜਿਹੜਾ ਹੈਗਾ ਕੰਮ ਕਰਨਾ, ਕਿਉਂਕਿ ਤੁਹਾਨੂੰ ਅਸੀਂ ਦੇਖੋ, ਮੈਂ ਡਾਕਟਰ ਨੂੰ ਅਸੀਂ ਐਕਸੈਪਸ਼ਨ ਕੀਤੀ ਹੈ ਮਾਨ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਜਿਹੜਾ ਟਾਈਮ ਬਾਉਂਡ ਸਕੇਲ, ਮਤਲਬ 5, 10, 15 ਸਾਲ ਬਾਅਦ ਇਹ ਅਸ਼ੋਰਡ ਪ੍ਰਮੋਸ਼ਨ ਜਿਹੜੀ ਹੈਗੀ ਆ, ਉਹ ਸਿਰਫ ਡਾਕਟਰਸ ਨੂੰ ਦਿੱਤੀ ਹੈ, ਕਿਉਂਕਿ ਸਾਡੇ ਕੋਲੇ ਸ਼ਾਰਟੇਜ ਆ, ਸਾਨੂੰ ਪਤਾ ਹੈਗਾ। ਇਸੇ ਕਰਕੇ ਸ਼ਾਇਦ ਮੈਂ ਰਿਲਕਟੈਂਟ ਹੁੰਦਾ ਐਕਸ਼ਨ ਲੈਣ ਲੱਗੇ, ਬਟ ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਹੁਣ ਤਾਂ ਮਤਲਬ ਇਹਦੇ ਵਿੱਚ ਕੋਈ ਮਾਫੀ ਨਹੀਂ ਮਿਲ ਸਕਦੀ। ਔਰ ਖਾਲੀ ਇਹ ਨਹੀਂ ਹੈ ਵੀ ਸਸਪੈਂਡ ਕਰ ਦਿੱਤਾ ਜੀ, ਇਹਨਾਂ ਦੀ ਪ੍ਰੋਪਰ ਇਨਕੁਆਇਰੀ ਹੋਏਗੀ ਜੀ। ਹੁਣ ਉਸ ਤੋਂ ਬਾਅਦ ਇਹਨਾਂ ਦਾ ਲਾਇਸੈਂਸ ਵੀ ਕੈਂਸਲ ਹੋ ਸਕਦਾ, ਇਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਹੋ ਸਕਦਾ ਔਰ ਸਖਤ ਤੋਂ ਸਖਤ ਸਜ਼ਾ ਜਿਹੜੀ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗਾ, ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਹੈਗੇ ਆ ਜੀ। ਮੈਂ ਰੋਪੜ 'ਚ ਜਾਂਦਾ, ਮੈਂ ਸਾਰੇ ਪੰਜਾਬ 'ਚ ਜਾਂਦਾ ਜੀ, ਨਵੇਂ ਸ਼ਹਿਰ ਜਾਂਦਾ, ਉੱਥੇ ਜਿਹੜੀਆਂ ਲੇਡੀ ਡਾਕਟਰਸ ਆ ਰਾਤ ਨੂੰ ਆ ਕੇ ਵੀ ਸਿਜ਼ੇਰੀਅਨ ਕਰਦੀਆਂ, ਸ਼ਾਮ ਨੂੰ ਵੀ ਕਰਦੀਆਂ, ਉਹਨਾਂ ਨੂੰ ਮੈਂ 15 ਅਗਸਤ ਨੂੰ ਉਹਨਾਂ ਦਾ ਸਨਮਾਨ ਵੀ ਕਰਾਂਗਾ। ਸਾਡੇ ਕੋਲੇ 99%, 98% ਡਾਕਟਰ ਹੈ ਜਿਨ੍ਹਾਂ ਨੇ ਕੋਵਿਡ ਦੇ ਵਿੱਚ ਆਪਣੀਆਂ ਜਾਨਾਂ ਖਤਰੇ 'ਚ ਪਾ ਕੇ ਲੋਕਾਂ ਦਾ ਇਲਾਜ ਕੀਤਾ। ਸਾਡੇ ਕੋਲੇ ਬਹੁਤ ਡੈਡੀਕੇਟਡ ਗਾਇਨਾਕੋਲੋਜਿਸਟ ਵੀ ਹੈ, ਫਿਜ਼ੀਸ਼ੀਅਨ ਵੀ ਹੈ, ਸਰਜਨ ਵੀ ਹੈ, ਔਰ ਭਸੀਨ ਸਾਹਿਬ ਨੇ ਵੀ ਖੁਦ ਸਿਜ਼ੇਰੀਅਨ ਕੀਤਾ, ਇੱਕ ਸਰਜਨ ਹੈ, ਇਹਨਾਂ ਨੇ ਉਹਦੀ ਜਾਨ ਬਚਾਉਣ ਲਈ ਇਹਨਾਂ ਨੇ ਆਪਣਾ ਫਰਜ਼ ਨਿਭਾਇਆ। ਉਹਨਾਂ ਨੇ ਇਹਨਾਂ ਦਾ ਵੀ ਫੋਨ ਨਹੀਂ ਅਟੈਂਡ ਕੀਤਾ। ਇਹਦੀ ਮਾਫੀ ਨਹੀਂ ਮਿਲ ਸਕਦੀ। ਸੋ ਸਾਡੇ ਕੋਲੇ ਜਿੰਨੇ ਜਿੰਨੇ ਸਾਡੇ ਡਾਕਟਰ ਹੈ, ਸਿਰਫ 1 ਜਾਂ 1.5% ਡਾਕਟਰ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਹੈਗੇ ਆ, ਜਿਨ੍ਹਾਂ ਦੇ ਵਿੱਚ ਕਿ ਇਨਸਾਨੀਅਤ ਨਹੀਂ ਹੈ।
ਡਾਕਟਰ ਸਾਹਿਬ, ਖੰਨੇ ਭੇਜ ਰਹੇ ਹੋ ਜੀ ਤਾਂ
ਉਹਨਾਂ ਨੂੰ ਨੌਕਰੀ ਛੱਡ ਜਾਣੀ ਚਾਹੀਦੀ ਹੈ। ਸਾਨੂੰ ਇਹੋ ਜਿਹੇ ਬੰਦਿਆਂ ਡਾਕਟਰਾਂ ਦੀ ਲੋੜ ਨਹੀਂ ਹੈ। ਸਾਨੂੰ ਲੋਕਾਂ ਦੀਆਂ ਜਾਨਾਂ ਬਚਾਉਣ ਵਾਲੇ ਡਾਕਟਰ ਚਾਹੀਦੇ ਆ, ਨਾ ਕਿ ਲੋਕਾਂ ਦੀਆਂ ਜਾਨਾਂ ਗਵਾਉਣ ਵਾਲੇ। ਸੋ ਇਹਦੀ ਸਸਪੈਂਸ਼ਨ ਵੀ ਹੋਏਗੀ, ਇਹਦੇ ਖਿਲਾਫ ਡਿਟੇਲਡ ਇਨਕੁਆਇਰੀ ਵੀ ਹੋਏਗੀ, ਇਹਦਾ ਜਿਹੜਾ ਲਾਇਸੈਂਸ ਟੂ ਪ੍ਰੈਕਟਿਸ ਹੈ ਉਹ ਵੀ ਕੈਂਸਲ ਹੋ ਸਕਦਾ ਔਰ ਇਹਦੇ ਤੇ ਕੇਸ ਵੀ ਰਜਿਸਟਰ ਹੋ ਸਕਦਾ। ਜੋ ਵੀ ਸਖਤ ਤੋਂ ਸਖਤ ਸਜ਼ਾ ਇਹਦੇ ਬਣਦੀ ਹੋਏਗੀ ਉਸ ਇਨਕੁਆਇਰੀ ਤੋਂ ਬਾਅਦ।
ਡਾਕਟਰ ਸਾਹਿਬ,
ਮੰਤਰੀ ਸਾਹਿਬ, ਜੇ ਸਸਪੈਂਸ਼ਨ ਦੇ ਦੌਰਾਨ ਉਹ ਕੋਈ ਨਿੱਜੀ ਹਸਪੀਟਲ ਆਪਣਾ ਚਲਾਉਂਦੀ ਹੈ ਜਾਂ?
ਮੈਂ ਕਹਿ ਰਿਹਾ ਜੀ, ਮੈਂ ਉਹਦੇ 'ਚ ਜਿਹੜਾ ਮੈਂ ਪਹਿਲਾਂ ਹੀ ਕਹਿ ਦਿੱਤਾ ਵੀ ਉਹਦਾ ਸਸਪੈਂਸ਼ਨ ਵੀ ਹੋਏਗਾ ਜੇ। ਇਹ ਬੜਾ ਮਤਲਬ ਕਾਮਨ ਹੁੰਦਾ ਜੀ ਕਿ ਉਹਨੂੰ ਮਤਲਬ ਕਿ ਜਦੋਂ ਪਹਿਲਾਂ ਸਸਪੈਂਡ ਹੋ ਗਏ ਜੀ, ਬਾਅਦ ਚ ਕੋਰਟ ਨੇ ਕਿਸੇ ਨਾ ਕਿਸੇ ਟੈਕਨੀਕਲ ਗਰਾਊਂਡ ਤੇ ਕੁਝ ਕਰ ਦਿੱਤਾ। ਪੂਰੀ ਇਨਕੁਆਇਰੀ ਹੋਏਗੀ ਜੀ, ਅਸੀਂ ਇਹਨੂੰ ਡਿਲੇ ਨਹੀਂ ਕਰਾਂਗੇ, ਇਹਨੂੰ ਮੈਂ ਡਿਲੇ ਨਹੀਂ ਹੋਣ ਦਿਆਂਗਾ। ਇਹਨਾਂ ਨੂੰ ਸਾਰਾ ਕਰਕੇ ਫਟਾਫਟ ਕਰਕੇ ਸਾਰਾ ਕੁਝ ਕਰ ਦਾਂਗੇ। She can even be dismissed from the service.
Doctor Sahib,
doctor ਸਾਹਿਬ, ਖੰਨੇ ਭੇਜ ਰਹੇ ਹੋ ਕਿਸੇ ਹੋਰ
ਕਿੰਨੀ ਸਰਵਿਸ ਹੈ ਜੀ ਉਹਦੀ? ਕਿੰਨੀ ਸਰਵਿਸ
ਡਾਕਟਰ ਸਾਹਿਬ,
ਗਾਇਨਾਕੋਲੋਜਿਸਟ ਨੂੰ?
ਕਿੰਨੀ ਸਰਵਿਸ ਕਿੰਨੀ ਹੈ ਉਹਦੀ ਡਾਕਟਰ?
ਡਾਕਟਰ ਸਾਹਿਬ, ਖੰਨਾ ਗਾਇਨਾਕੋਲੋਜਿਸਟ ਭੇਜ ਰਹੇ ਹੋ ਤੁਸੀਂ?
ਇਹ ਸਰ 4 ਕੁ ਸਾਲ ਦੀ ਹੈ।
ਖੰਨੇ 'ਚ ਇੱਕੋ ਹੀ ਗਾਇਨੀ ਸੀ ਜੀ, ਉਹ ਵੀ ਸਸਪੈਂਡ ਹੋ ਗਏ ਤੇ ਹੁਣ ਡਾਕਟਰਾਂ ਦੀ ਉੱਪਰ ਈਐਨਟੀ ਵੀ ਹੈ ਨਹੀਂ,
ਖੰਨਾ ਗਾਇਨਾਕੋਲੋਜਿਸਟ, ਖੰਨਾ ਗਾਇਨਾਕੋਲੋਜਿਸਟ।
ਜਿਹੜੀ ਇੱਕ ਸੀ ਨਾ ਜੀ, ਉਹ ਇੱਕ ਮਤਲਬ ਜੇ ਉਹਨੇ ਪੇਸ਼ੈਂਟ ਦਾ ਟਾਈਮ ਸਿਰ ਇਲਾਜ ਨਹੀਂ ਕਰਨਾ, ਉਹ ਤਾਂ ਨਾ ਹੋਣ ਨਾਲੋਂ ਬਦਤਰ ਹੈ।
ਗਾਇਨੀ ਵੀ ਹੈ ਨਹੀਂ।
ਅਸੀਂ ਅਲਟਰਨੇਟ
ਨਹੀਂ, ਪਰ ਤੁਸੀਂ ਭੇਜ ਰਹੇ ਹੋ,
ਹੁਣ ਡਾਕਟਰ ਸਾਹਿਬ
ਅਰੇਂਜਮੈਂਟ ਕਰਾਂਗੇ।
ਮੈਂ ਭੇਜ
ਅਸੀਂ ਡਾਕਟਰ ਰਿਕਰੂਟ ਕਰ ਰਹੇ ਹਾਂ ਜੀ।
ਉਹ ਹੋਰ ਆ।
ਅਸੀਂ ਕੋਈ ਚੰਗਾ ਡਾਕਟਰ ਜਿਹੜਾ ਹਾਂ, ਅਸੀਂ ਆਲਰੇਡੀ ਅਰੇਂਜਮੈਂਟ ਕਰਤਾ ਜੀ।
ਅਸੀਂ ਕਿਹਾ ਭੇਜ ਦੂਜੀ ਗਾਇਨਾਕੋਲੋਜਿਸਟ
ਆਲਰੇਡੀ ਡਿਊਟੀ ਲਾਤੀ।
ਆਲਰੇਡੀ ਆਈ ਹੈ ਸਰ, ਅੱਜ ਵੀ ਆਈ।
ਆਲਰੇਡੀ ਲਾਤੀ ਜਿਹੜੀ ਆਲਰੇਡੀ ਸਟਾਫ ਪਹਿਲਾਂ ਲਗਾ ਕੇ ਮੈਂ ਫਿਰ ਇੱਥੇ ਆਇਆ।
ਡਾਕਟਰ ਅੰਕੁਸ਼।
ਦੂਜੀ ਗੱਲ ਹੈ ਕਿ ਜਿਹੜੀ ਦੂਜੀ ਡਾਕਟਰ ਹੈ, ਉਹਦੀ ਇੱਕ ਜੈਨੂਅਨ ਮੈਡੀਕਲ ਪ੍ਰੋਬਲਮ ਹੈ ਜੀ ਉਹਦੀ। ਜਿੱਥੇ ਜੈਨੂਅਨ ਮੈਡੀਕਲ, ਨਹੀਂ ਨਹੀਂ, ਜਿੱਥੇ, ਸੁਣ ਲਓ ਮੇਰੀ ਗੱਲ, ਜਿੱਥੇ ਜਿੱਥੇ ਜੈਨੂਅਨ ਮੈਡੀਕਲ ਪ੍ਰੋਬਲਮ ਹੈ, ਉੱਥੇ ਅਸੀਂ ਪਹਿਲਾਂ ਉਹਦੇ ਨਾਲ ਅਸੀਂ ਹਮਦਰਦੀ ਰੱਖਦੇ ਹਾਂ, ਉਹਦੇ ਨਾਲ ਅਸੀਂ ਕੋਆਪਰੇਟ ਵੀ ਕਰਦੇ ਹਾਂ। ਇੱਦਾਂ ਦੀ ਪ੍ਰੋਬਲਮ ਜਿਹੜੀ ਗਾਇਨੋਕੋਲੋਜਿਸਟ ਹੈ, ਉਹਨਾਂ ਨੂੰ ਸਟ੍ਰੈਸ ਹੁੰਦਾ ਜਦੋਂ ਪੇਸ਼ੈਂਟਸ ਹੁੰਦੇ ਆ। ਅਸੀਂ ਉਹਦੇ ਆਲਟਰਨੇਟ ਅਰੇਂਜਮੈਂਟ ਕਰਕੇ ਮੈਂ ਡਿਊਟੀਆਂ ਲਗਾ ਕੇ ਤਾਂ ਆਇਆ। ਅੱਜ ਵੀ ਕੰਮ ਕਰ ਰਿਹਾ ਜੀ ਉਹ। ਇਹ
ਇੱਕ ਈਐਨਟੀ ਡਾਕਟਰ ਸਾਹਿਬ, ਇੱਕ ਹਸਪੀਟਲ ਹਾਈਵੇ ਦੇ ਉੱਪਰ ਬਣਿਆ ਹੋਇਆ ਜਿੱਥੇ ਜਿਹੜਾ ਹੁਣ ਤੱਕ ਚਾਲੂ ਨਹੀਂ ਹੋਇਆ, ਕਿਉਂਕਿ 5 ਸਾਲ ਉਹਨੂੰ ਬਣੇ, ਪਰ ਉੱਥੇ ਕੋਈ ਡਾਕਟਰ ਨਹੀਂ ਨਾ ਚਾਲੂ ਹੋਇਆ, ਉਹਦੇ ਬਾਰੇ ਕੀ ਕਹਿਣਾ?
ਫਾਇਰ ਚ ਵੀ ਇਹੀ ਹਾਲ ਹੈ।
ਮੈਂ ਦੱਸਦਾ ਜੀ ਤੁਹਾਨੂੰ, ਇਹਦੇ ਵਿੱਚ ਨਾ ਜੀ ਜਿਹੜਾ ਫਿਰ ਉੱਥੇ ਗੱਲ ਉੱਥੇ ਆ ਜਾਂਦੀ ਘੁੰਮ ਫਿਰ ਕੇ। ਜਿਹੜੀ ਪਿਛਲੀ ਵਾਲੀ ਰਿਪੋਰਟ ਸੀ ਨਾ ਜੀ, ਉਹਦੇ ਵਿੱਚ ਅਸੀਂ 25-30% ਡਾਕਟਰਾਂ ਨਾਲ ਕੰਮ ਕਰ ਰਹੇ ਸੀ। ਅਸੀਂ ਆ ਕੇ ਹੁਣ ਮਤਲਬ ਤਕਰੀਬਨ ਜਿਹੜੇ ਹੈਗੇ ਆ 3000 ਦੇ ਕਰੀਬ ਦੂਜੇ EMPLOYEES ਰੱਖੇ ਆ। ਇੱਕ ਪਹਿਲਾਂ 400 ਡਾਕਟਰ ਰੱਖੇ ਜੀ, ਐਨਐਚਐਮ ਦੇ ਥਰੂ ਰੱਖੇ, ਸਪੈਸ਼ਲਿਸਟ ਭਰਤੀ ਕੀਤੇ ਆ 250 ਜਿਹੜੇ ਮੈਡੀਕਲ ਜਿਹੜੇ ਪੀਜੀ ਕਰਕੇ ਆਉਂਦੇ ਸੀ, ਬੌਂਡ ਭਰਦੇ ਸੀ, ਕਦੇ ਨਹੀਂ ਰੱਖੇ ਸੀ, ਪਹਿਲੀ ਵਾਰੀ ਰੱਖੇ ਆ। ਉਹ 1000 ਡਾਕਟਰ ਆ ਰਹੇ ਜੀ ਮੇਰੇ ਕੋਲ, ਮੈਂ ਉਹਦੀ ਵੇਟ ਕਰ ਰਿਹਾ। ਜਿਵੇਂ ਤੁਹਾਡਾ ਇਹ ਵਾਲਾ ਇੱਥੇ ਪੂਰੇ ਕਰਾਂਗੇ ਡਾਕਟਰ ਜੀ, ਜਿੰਨੇ ਸਬ ਡਿਵੀਜ਼ਨ ਹਸਪੀਟਲ ਹਾਈਵੇਜ਼ ਦੇ ਉੱਪਰ, ਜਿੰਨੇ ਸਾਡੇ ਡਿਸਟ੍ਰਿਕਟ ਹਸਪੀਟਲ ਹੈ, ਉੱਥੇ 24 ਘੰਟੇ ਮਤਲਬ ਜਿਵੇਂ ਆ ਤੁਹਾਡਾ ਜੱਚਾ ਬੱਚਾ ਦਾ ਹੈਗਾ, ਐਮਰਜੈਂਸੀ ਹੈਗੀ ਆ, ਹਾਰਟ ਅਟੈਕ ਤੱਕ, ਬ੍ਰੇਨ ਦਾ ਜਿਹੜਾ ਹੈਗਾ ਇਨੀਸ਼ੀਅਲ ਇਲਾਜ ਉੱਥੇ ਕਰਕੇ ਹੱਬ ਐਂਡ ਸਪੋਕ ਦੇ ਵਿੱਚ ਪਟਿਆਲੇ ਨੂੰ ਸਟਰੋਂਗ ਕਰ ਰਹੇ ਹਾਂ। ਕੱਲ੍ਹ ਮੈਂ ਉੱਥੇ ਮੀਟਿੰਗ ਕਰਕੇ ਆਇਆ ਜੀ, ਬ੍ਰੇਨ ਸਟ੍ਰੋਕ ਦਾ, ਪੈਰਾਲਿਸਿਸ ਤੱਕ ਦਾ ਉੱਥੇ ਆਪਰੇਸ਼ਨ ਹੋਏਗਾ, ਹਾਰਟ ਦੀ ਸਰਜਰੀਜ਼ ਉੱਥੇ ਸ਼ੁਰੂ ਹੋ ਗਈਆਂ। ਸੋ ਹੱਬ ਐਂਡ ਸਪੋਕ ਦੇ ਵਿੱਚ ਅਸੀਂ ਸਾਰੇ ਪੰਜਾਬ ਨੂੰ ਇਹ ਕਵਰ ਦੇਵਾਂਗੇ, ਜਿਹਦੇ ਵਿੱਚ ਅਸੀਂ 10-15 ਹੱਬਸ ਬਣਾਵਾਂਗੇ। ਕਿਤੇ ਹਾਰਟ ਦਾ ਆਪਰੇਸ਼ਨ ਹੋ ਰਿਹਾ, ਕਿਤੇ ਬ੍ਰੇਨ ਦਾ ਹੋ ਰਿਹਾ, ਕਿਤੇ ਗੁਰਦਿਆਂ ਦਾ, ਔਰਗਨ ਟ੍ਰਾਂਸਪਲਾਂਟ ਵੀ ਸ਼ੁਰੂ ਕਰਾਂਗੇ। ਗਵਰਨਮੈਂਟ ਸੈਕਟਰ ਦੇ ਵਿੱਚ ਆਈਵੀਐਫ ਵੀ ਸ਼ੁਰੂ ਕਰਾਂਗੇ, ਕੋਕਲੀਅਰ ਟ੍ਰਾਂਸਪਲਾਂਟ ਸ਼ੁਰੂ ਕਰ ਰਹੇ ਹਾਂ, ਬੋਨ ਮੈਰੋ ਟ੍ਰਾਂਸਪਲਾਂਟ ਸ਼ੁਰੂ ਕਰ ਰਹੇ ਹਾਂ ਹੱਬ ਐਂਡ ਸਪੋਕ ਦੇ ਵਿੱਚ। ਸੋ ਇਹ ਸਾਰੇ ਡਾਕਟਰਸ ਨੂੰ ਹਾਰਟ ਵਾਸਤੇ ਅਸੀਂ 700 ਬੰਦੇ ਨੂੰ ਟ੍ਰੇਨਿੰਗ ਦਿੱਤੀ ਆ ਅੱਜ ਖੰਨਾ ਦੇ ਵਿੱਚ, ਤੁਹਾਡਾ ਜਿਹੜਾ ਹੈਗਾ ਤਰਨ ਤਾਰਨ ਦੇ ਵਿੱਚ, ਦਸੂਹੇ ਦੇ ਵਿੱਚ, ਟਾਂਡੇ ਦੇ ਵਿੱਚ, ਚਮਕੌਰ ਸਾਹਿਬ ਦੇ ਵਿੱਚ ਜਿਹੜੇ ਹੈਗੇ 30,000 ਦਾ ਟੀਕਾ ਲਾ ਕੇ ਹਾਰਟ ਅਟੈਕ ਦੇ ਪੇਸ਼ੈਂਟ ਦਾ ਥ੍ਰੋਮਬੋਲਾਈਜ਼ ਕਰਕੇ ਉਹਨੂੰ ਨੀਅਰੈਸਟ ਹੱਬ ਦੇ ਵਿੱਚ, ਚਾਹੇ ਉਹ ਸਾਡਾ ਗਵਰਨਮੈਂਟ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਹੋਵੇ, ਅੰਮ੍ਰਿਤਸਰ ਹੋਵੇ, ਡੀਐਮਸੀ ਹੋਵੇ, ਪੀਜੀਆਈ, ਉੱਥੇ ਸ਼ਿਫਟ ਕਰਕੇ ਉੱਥੇ ਉਹਨਾਂ ਦਾ ਆਪਰੇਸ਼ਨ ਹੋ ਰਿਹਾ। 10 ਲੱਖ ਦਾ ਬੀਮਾ ਦੇ ਰਹੇ ਸਾਰੇ ਲੋਕਾਂ ਨੂੰ, ਉਹਦੇ ਸਾਰੇ ਕਵਰ ਹੋ ਜਾਣਗੇ। ਸੋ ਜਿਹੜੀ ਮਾਨ ਸਰਕਾਰ ਹੈ, ਇਹ ਏ ਕਲਾਸ ਜਿਹੜੀਆਂ ਏ ਕਲਾਸ ਸਰਵਿਸਿਜ਼ ਆ ਲੋਕਾਂ ਨੂੰ ਪ੍ਰੋਵਾਈਡ ਕਰੇਗੀ।
ਕਿੱਦਾਂ ਕਾਰਡ ਬਣਦੇ?
ਇੱਕ ਜਿਹੜੀ ਪ੍ਰਾਈਵੇਟ
ਉਹ ਅਸੀਂ ਸਾਰਾ ਸਾਡਾ ਜਿਹੜੀ ਸਾਡੀ ਪ੍ਰੋਸੈਸ ਚੱਲਦੀ ਪਈ ਹੈ ਜੀ, ਅਸੀਂ ਇਸੇ ਸਾਲ ਦੇ ਵਿੱਚ ਵਿੱਚ ਤੁਹਾਡੇ ਸਾਰਿਆਂ ਦੇ ਜੀ, ਪੰਜਾਬ ਦੇ 3 ਕਰੋੜ ਲੋਕਾਂ ਦੇ, 65 ਲੱਖ ਪਰਿਵਾਰਾਂ ਦੇ, 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਬੀਮੇ ਦਾ ਕਵਰ ਤੁਹਾਡੀਆਂ ਜੇਬਾਂ 'ਚ ਪਾ ਦਾਂਗੇ ਬਣਾ ਕੇ।